ਸ਼੍ਰੋਮਣੀ ਅਕਾਲੀ ਦਲ! ਸ਼੍ਰੋਮਣੀ ਅਕਾਲੀ ਦਲ! ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ! ਸਰਦਾਰ ਸੁਖਬੀਰ ਸਿੰਘ ਬਾਦਲ।
ਬੇਨਤੀ ਹੈ, ਸਾਡੇ ਪੁਲਿਸ ਮੁਲਾਜ਼ਮਾਂ ਨੂੰ ਵੀ ਬੇਨਤੀ ਹੈ ਹੱਥ ਬੰਨ੍ਹ ਕੇ ਕਿ ਥੋੜ੍ਹਾ ਬਿਠਾਉਣ ਦੀ ਕਿਰਪਾਲਤਾ ਕਰੋ, ਕਿ ਜਿਹੜੇ ਪਿੱਛੇ ਬੈਠੇ ਸੱਜਣ ਨੇ ਉਹ ਵੀ ਕੁਝ ਦੇਖ ਸਕਣ ਤੇ ਸੁਣ ਸਕਣ। ਸਾਹਿਬ, 2 ਕੁ ਮਿੰਟ ਚੁੱਪ ਦਾ ਦਾਨ ਬਖਸ਼ੋ ਤੇ ਆਪਾਂ ਸਾਰੇ ਹੀ ਰਲ ਮਿਲ ਕੇ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਨੂੰ ਤੁਹਾਨੂੰ ਸੁਨੇਹਾ ਲਾਉਣ ਦਾ ਤੇ ਇੱਕ ਛੋਟੇ ਜਿਹੇ ਸੁਨੇਹੇ ਤੇ ਜਥੇਦਾਰ ਸੁਰਜੀਤ ਸਿੰਘ ਜੀ ਗੜ੍ਹੀ ਸਾਹਿਬ ਨੇ ਤੁਹਾਨੂੰ ਰਿਕੁਐਸਟ ਜੋ ਕੀਤੀ ਹੈ, ਸਾਨੂੰ ਇੱਥੇ ਜਗ੍ਹਾ ਨਹੀਂ ਮਿਲ ਰਹੀ ਕਿ ਅਸੀਂ ਕਿੱਥੇ ਤੁਹਾਨੂੰ ਬਿਠਾਈਏ ਤੇ ਕਿਸ ਤਰ੍ਹਾਂ ਤੁਹਾਨੂੰ ਜੀ ਆਇਆਂ ਆਖੀਏ। ਸੋ
ਆਮ ਆਦਮੀ ਪਾਰਟੀ ਨੂੰ ਜਿੰਨੇ ਮਰਜ਼ੀ ਸ਼ਾਮਲ ਕਰ ਲਓ, ਭੋਗ ਪੈ ਗਿਆ ਉਹਨਾਂ ਦਾ। ਜਿੰਨੇ ਮਰਜ਼ੀ ਸ਼ਾਮਲ ਬੀਜੇਪੀ 'ਚ ਕਰ ਲਓ, ਜਿੰਨੇ ਮਰਜ਼ੀ ਸ਼ਾਮਲ ਆਮ ਆਦਮੀ ਪੜ ਜਾਓ, ਰਹਿਣਾ ਕੁਝ ਨਹੀਂ। ਚੋਣ ਮੈਨੀਫੈਸਟੋ 2-4 ਦਿਨਾਂ 'ਚ ਜੀ।
ਕੋਈ ਮਾਮਲਾ ਨਹੀਂ।
ਉਹ ਕਹਿੰਦੇ ਜੀ ਕਿ ਉਹਦਾ ਪਰਿਵਾਰ ਕਹਿ ਰਿਹਾ ਵੀ ਕਿ ਹਾਂ ਵੀ ਪੰਥਕ ਸੀਟ ਹੈ।
ਦੇਖੋ, ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਹੈ। ਅਕਾਲੀ ਦਲ ਨੂੰ ਤਕੜਾ ਕਰਨਾ, ਅਕਾਲੀ ਦਲ ਦੀ ਸੋਚ ਤੇ ਖੜ੍ਹੇ ਹੋਣਾ ਸਮੁੱਚੇ ਪੰਥ ਦਾ ਫਰਜ਼ ਹੈ।
ਬੋਲੇ।